ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪ ਦੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਜਦੋਂ ਵੀ ਜੋਬ ਦਾ ਅਪਡੇਟ ਆਉਂਦਾ ਵਾ, ਤੁਹਾਡੇ ਵਾਸਤੇ ਅਸੀਂ ਲੈ ਕੇ ਹਾਜ਼ਰ ਹੁੰਦੇ ਹਾਂ। ਇਸ ਕਰਕੇ ਪੰਜਾਬ ਦੇ ਤਰ੍ਹਾਂ ਤਰ੍ਹਾਂ ਦੇ ਜੋਬ ਦੇ ਅਪਡੇਟ ਜਾਣਨ ਲਈ ਆਪਣੇ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰ ਲਓ ਔਨ, ਤਾਂ ਜੋ ਕਿ ਟਾਈਮ ਨਾਲ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਅੱਜ ਕਰਦੇ ਹਾਂ ਭਰਤੀ ਗੱਲ। ਚੰਡੀਗੜ੍ਹ ਆਂਗਣਵਾੜੀ ਭਾਰਤੀ 2025 ਹੈ ਜੀ। ਪੋਸਟ ਆਂਗਣਵਾੜੀ ਵਰਕਰ ਤੇ ਹੈਲਪਰ ਦੀਆਂ। ਪੋਸਟਾਂ ਕਾਹਦੀਆਂ ਨੇ ਜੀ? ਵਰਕਰ ਦੀਆਂ ਤੇ ਹੈਲਪਰ ਦੀਆਂ। ਟੋਟਲ 46 ਪਲੱਸ ਪੋਸਟਾਂ ਨੇ। ਉਮਰ ਹੱਦ 18 ਤੋਂ ਲੈ ਕੇ 35 ਸਾਲ ਤੇ ਹੁਣ ਅਪਲਾਈ ਕਰੋ, ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਵਾ। ਕਿਵੇਂ ਅਪਲਾਈ ਕਰਨਾ, ਕੀ ਪ੍ਰੋਸੈਸ ਹੈ, ਕੀ ਸੈਲਰੀ ਦਿੱਤੀ ਜਾਊਗੀ, ਸਾਰਾ ਕੁਝ ਨੂੰ ਸਟੈਪ ਬਾय ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਵੀਡੀਓ ਲਾਸਟ ਤੱਕ ਵਿਜ਼ਿਟ ਕਰਿਆ ਕਰੋ, ਠੀਕ ਹੈ ਜੀ। ਇਹ ਪੋਸਟਾਂ ਭਰਨ ਵਾਸਤੇ ਪੋਸਟਾਂ ਕਿਹੜੀਆਂ ਨੇ ਜੀ? ਆਫਲਾਈਨ। ਕਿਹੜੀਆਂ ਪੋਸਟਾਂ ਨੇ? ਆਫਲਾਈਨ ਹੈ। ਇਹਦੇ ਵਾਸਤੇ ਤੁਹਾਨੂੰ ਫਾਰਮ ਦੀ ਲੋੜ ਹੋਊਗੀ। ਇਸ ਨੂੰ ਫਾਰਮ ਕਿੱਥੇ ਮਿਲੂਗਾ? ਵੀਡੀਓ ਡਿਸਕ੍ਰਿਪਸ਼ਨ ਵਿੱਚ ਲਿੰਕ ਪਿਆ ਹੋਊਗਾ, ਤੁਸੀਂ ਉੱਥੇ ਜਾ ਕੇ ਡਾਊਨਲੋਡ ਕਰ ਸਕਦੇ ਹੋ, ਜਾਂ ਕਿਸੇ ਵੀ ਕੈਫੇ ਤੇ ਆ ਕੇ ਤੁਸੀਂ ਸਾਡੀ ਵੀਡੀਓ ਦਿਖਾ ਕੇ ਉੱਥੋਂ ਫਾਰਮ ਜਿਹੜਾ ਕਿ ਆਫਲਾਈਨ ਕਢਵਾ ਸਕਦੇ ਹੋ, ਠੀਕ ਹੈ ਜੀ। ਹੁਣ ਪੋਸਟ ਦਾ ਨਾਮ ਭਰਨਾ ਪਹਿਲਾਂ ਤਾਂ ਜੀ, ਠੀਕ ਹੈ, ਤੇ ਬਾਕੀ ਸਾਰਾ ਫਾਰਮ ਈਜ਼ੀਲੀ ਤਰੀਕੇ ਨਾਲ ਭਰ ਹੀ ਲਓਗੇ। ਇੱਥੇ ਸਿਗਨੇਚਰ ਕਰਕੇ ਕਿੱਥੇ ਭੇਜਣਾ, ਐਡਰੈਸ ਨੂੰ ਦੱਸਦੇ ਆ। ਤੇ ਮੇਨ ਗੱਲ ਕੀ ਹੈ, ਜਿਹੜਾ ਤੁਸੀਂ ਫਾਰਮ ਭਰਨਾ ਸਾਰਾ ਵੱਡੇ ਅੱਖਰਾਂ ਦੇ ਵਿੱਚ ਭਰਨਾ ਵਾ। ਇਸ ਗੱਲ ਦਾ ਖਾਸ ਤੌਰ ਧਿਆਨ ਰੱਖੇ, ਇੰਗਲਿਸ਼ ਦੇ ਵੱਡੇ ਅੱਖਰ, ਛੋਟੇ ਅੱਖਰ ਇਹਨਾਂ ਨੇ ਮੈਂਸ਼ਨ ਕੀਤਾ ਕਿ ਨਹੀਂ ਹੋਣੇ ਚਾਹੀਦੇ, ਵੱਡੇ ਅੱਖਰਾਂ ਵਿੱਚ ਹੀ ਫਾਰਮ ਜੋ ਕਿ ਭਰਨਾ ਵਾ। ਹੁਣ ਤੁਹਾਨੂੰ ਲੈ ਕੇ ਚੱਲਦੇ ਐਡਰੈਸ 'ਤੇ ਕਿ ਜਿਹੜਾ ਤੁਹਾਨੂੰ ਕਿ ਕਿਹੜੇ ਐਡਰੈਸ 'ਤੇ ਤੁਸੀਂ ਭੇਜਣਾ ਵਾ। 2 ਮਿੰਟ ਜੀ। ਲਓ, ਇਹ ਜਿਹੜਾ ਤੁਸੀਂ ਚੰਡੀਗੜ੍ਹ ਇਹ ਜਿਹੜਾ ਭੇਜਣਾ ਤੁਸੀਂ ਇੱਥੇ ਭੇਜਣਾ ਹੈਗਾ, Women and Child Development, Chandigarh administer and shall be submitted to hall extend building number 3 floor, ਠੀਕ ਹੈ ਜੀ, ਰੂਮ ਨੰਬਰ 5, ਸੈਕਟਰ 17 ਸੀ, ਚੰਡੀਗੜ੍ਹ, ਠੀਕ ਹੈ ਜੀ। ਇੱਥੇ ਤੁਸੀਂ ਆਪਦਾ ਜੋ ਕਿ ਫਾਰਮ ਭੇਜਣਾ ਵਾ। ਭੇਜਣਾ ਕਦੋਂ? 6 ਤਰੀਕ 11ਵਾਂ ਮਹੀਨਾ 2025 ਤੋਂ ਪਹਿਲਾਂ ਪਹਿਲਾਂ, ਸ਼ਾਮ 4 ਵਜੇ ਤੋਂ ਪਹਿਲਾਂ ਪਹਿਲਾਂ। ਅੱਜ ਨੋਟੀਫਿਕੇਸ਼ਨ ਜਾਰੀ ਹੋਇਆ, ਸਿਰਫ ਤੁਹਾਡੇ ਕੋਲ 8 ਤੋਂ 10 ਦਿਨਾਂ ਦਾ ਹੀ ਸਿਰਫ ਟਾਈਮ ਜੋ ਕਿ ਦਿੱਤਾ ਗਿਆ ਹੈਗਾ, ਠੀਕ ਹੈ ਜੀ। ਆ ਇਹਨਾਂ ਦਾ ਮੇਨ ਉਹ ਹੈ, ਤੁਹਾਨੂੰ ਬਾਕੀ ਦਿਖਾਉਣੇ ਆ। ਇਹ ਲਓ ਜੀ, Department of Social Welfare Women Child Development ਦੇ ਪੋਸਟ ਆਈਆਂ ਨੇ। ਇਹਨੇ ਦੱਸਿਆ ਕਿ ਵਰਕਰ ਤੇ ਹੈਲਪਰ ਦੀਆਂ ਪੋਸਟ ਆਈਆਂ ਨੇ। ਜਿਹੜੇ ਐਲੀਜੀਬਲ ਕੈਂਡੀਡੇਟ ਨੇ, ਉਹ ਫਾਰਮ ਇਸ ਨੂੰ ਭਰ ਸਕਦੇ ਨੇ। ਫੀਮੇਲ ਐਂਡ ਰੈਜ਼ੀਡੈਂਸ ਲੋਕਲ, ਉਹ ਫਾਰਮ ਭਰ ਸਕਦੇ ਨੇ। ਪਹਿਲੀ ਪੋਸਟ ਹੈਗੀ ਆਂਗਣਵਾੜੀ ਵਰਕਰ, ਸੈਕਿੰਡ ਪੋਸਟ ਹੈਗੀ ਆਂਗਣਵਾੜੀ ਹੈਲਪਰ। ਵਰਕਰ ਦੀਆਂ 6 ਤੇ ਹੈਲਪਰ ਦੀਆਂ 40 ਪੋਸਟਾਂ ਨੇ। ਬੰਦੇ ਕੋਲ ਪਲੱਸ 2 ਹੋਣੀ ਚਾਹੀਦੀ ਹੈ, ਉਮਰ ਹੱਦ 18 ਤੋਂ ਲੈ ਕੇ 35 ਸਾਲ ਤੇ ਐਸਸੀ ਮੇਰੇ ਭਰਾ 5 ਸਾਲ ਤੇ OBC ਮੇਰੇ ਭਰਾ 3 ਸਾਲ ਇਹ 'ਚ ਐਡ ਕਰ ਲੈਣ, ਠੀਕ ਹੈ ਜੀ। ਸੈਲਰੀ ਜੋ ਦਿੱਤੀ ਜਾਊਗੀ ਸੈਂਟਰ ਵੱਲੋਂ, ਠੀਕ ਹੈ, ਵਰਕਰਾਂ ਨੂੰ 4500 ਰੁਪਿਆ ਤੇ ਸਟੇਟ ਵੱਲੋਂ 3600 ਰੁਪਏ ਦਿੱਤੀ ਜਾਊਗੀ। ਤੇ ਉਹ ਵੀ ਹੈਲਪਰਾਂ ਵੱਲੋਂ, ਹੈਲਪਰਾਂ ਨੂੰ ਸੈਂਟਰ ਵੱਲੋਂ 2500 ਤੇ ਸਟੇਟ ਵੱਲੋਂ ਦਿੱਤੀ ਜਾਊਗੀ 1800 ਰੁਪਿਆ, ਠੀਕ ਹੈ ਜੀ। ਮਿਲਾ ਕੇ ਤੁਹਾਡੀ ਸੈਲਰੀ ਜੋ ਕਿ ਬਣ ਜੂਗੀ। ਤੁਹਾਨੂੰ ਫਾਰਮ ਦੱਸ ਤਾਂ ਫਾਰਮ ਭਰ ਕੇ ਤੁਸੀਂ ਐਡਰੈਸ 'ਤੇ ਸੈਂਡ ਕਰ ਦੇਣਾ ਵਾ। ਇਹ 'ਚ ਕੀ ਉਹ ਹੈ ਨਹੀਂ। ਨਾਲ ਡਾਕੂਮੈਂਟ ਕਿਹੜੇ ਕਿਹੜੇ ਲਾਉਣੇ? ਪਹਿਲਾ ਡਾਕੂਮੈਂਟ ਹੈ character certificate in education qualification। ਸਾਰਿਆਂ ਨਾਲੋਂ ਪਹਿਲਾਂ ਸਰਟੀਫਿਕੇਟ ਤੁਸੀਂ ਲਾਉਣਾ ਐਜੂਕੇਸ਼ਨ ਕੁਆਲੀਫਿਕੇਸ਼ਨ, ਜਿਹੜੀ ਤੁਹਾਡੀ ਸਟੱਡੀ ਹੋਊਗੀ।
ਸੈਕਿੰਡ ਲਾਉਣਾ proof of date of birth, date of birth certificate। ਫਿਰ ਸੈਕਿੰਡ ਨੰਬਰ ਤੇ Aadhaar card, voter card, residence bill, ਕੁਛ ਵੀ ਤੁਸੀਂ ਵਾਟਰ ਬਿੱਲ ਵਗੈਰਾ ਕੁਛ ਵੀ ਨਾਲ ਇੱਕ ਲਾਉਣਾ ਵਾ, ਠੀਕ ਹੈ ਜੀ। ਤੇ ਉਸ ਤੋਂ ਸਰਟੀਫਿਕੇਟ ਆਫ the sports, ਜੇ ਰਿਲੀਜਨ ਵਗੈਰਾ ਤੁਸੀਂ ਕਰਦੇ ਹੋ ਉਹਦਾ ਸਰਟੀਫਿਕੇਟ, ਜਾਂ ਕਿ ਹੋਰ ਕਲੇਮ ਕੀਤਾ, ਕਲੇਮ ਲੈਣਾ ਹੋਵੇ ਤੁਸੀਂ ਉਸ ਸਰਟੀਫਿਕੇਟ ਲਾ ਸਕਦੇ ਹੋ। ਜਿਹੜੇ SCBC candidate ਭਰਾ ਨੇ ਮੇਰੇ, ਉਹ SCBC certificate ਜ਼ਰੂਰ ਲਾਉਣ, ਠੀਕ ਹੈ ਜੀ। ਤੇ ਸਾਰੇ ਸਰਟੀਫਿਕੇਟ ਲਾ ਕੇ, ਫਾਰਮ ਭਰ ਕੇ, ਨਾਲ ਦੋ ਫੋਟੋਆਂ ਲਾ ਕੇ ਸੈਲਫ ਅਟੈਸਟਡ ਜ਼ਰੂਰ ਕਰਨੇ ਆ। ਇਸ ਗੱਲ ਦਾ ਧਿਆਨ ਰੱਖਿਆ ਜਾਵੇ ਤੇ ਇਸ ਨੂੰ ਐਡਰੈਸ ਦੱਸ ਰੱਖਿਆ, ਉਸ ਤੇ ਸੈਂਡ ਤੁਸੀਂ ਕਰ ਦੇਣੀਆਂ ਨੇ। ਕੁਆਲੀਫਿਕੇਸ਼ਨ ਇਹਨਾਂ ਵੱਲੋਂ ਬੰਦੇ ਨੂੰ +2 anganwadi worker and anganwadi helper ਦੋਨਾਂ ਵਾਸਤੇ ਸੇਮ ਹੀ ਇਹਨਾਂ ਨੇ ਰੱਖਿਆ ਵਾ, ਠੀਕ ਹੈ। ਐਜ ਕ੍ਰਾਈਟੇਰੀਆ ਤੁਹਾਨੂੰ ਦੱਸਿਆ 18 ਤੋਂ ਲੈ ਕੇ 35 ਸਾਲ, ਠੀਕ ਹੈ। ਏਜ ਰਿਲੈਕਸੇਸ਼ਨ ਜਿਹੜੀ ਤੁਹਾਨੂੰ ਦੱਸਿਆ ਦਿੱਤੀ ਜਾਊਗੀ, ਠੀਕ ਹੈ ਜੀ। ਮਤਲਬ ਕਿ ਅੱਜ ਜਿਹਨੂੰ ਨੋਟੀਫਿਕੇਸ਼ਨ ਚਾਹੀਦਾ, ਵੀਡੀਓ ਡਿਸਕ੍ਰਿਪਸ਼ਨ ਵਿੱਚ ਲਿੰਕ ਪਿਆ ਹੋਊਗਾ, ਤੁਸੀਂ ਉੱਥੇ ਆ ਕੇ ਡਾਊਨਲੋਡ ਕਰ ਲੈਣਾ ਵਾ ਤੇ ਪ੍ਰੋਪਰ ਪੜ੍ਹ ਕੇ ਫੇਰ ਹੀ ਭਰਨਾ ਵਾ, ਠੀਕ ਹੈ ਜੀ। ਨੈਕਸਟ ਨਾਲ ਤਿਆਰੀ ਕਰਨੀ ਹੋਵੇ ਟੀਚਰ ਦੀ, ਟੀਚਰ ਕਿਹੜੀ? Punjabi Master Cadre. ਆਪਾਂ ਬਿਲਕੁਲ ਫ੍ਰੀ ਆਫ ਕੋਸਟ ਤਿਆਰੀ ਕਰਾਉਣੇ ਆ। ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਿਆ ਹੈਗਾ, ਤੁਸੀਂ ਉੱਥੇ ਜਾ ਕੇ ਜੁਆਇਨ ਕਰ ਲਓ, ਠੀਕ ਹੈ। ਆਪਣੇ ਵੀਡੀਓ ਤੁਸੀਂ ਦੇਖੋਗੇ ਕਿ ਆਪਣੇ ਮਾਸਟਰ ਕੇਡਰ ਦੀ ਤਿਆਰੀ ਬਹੁਤ ਜ਼ਿਆਦਾ ਡੀਪਲੀ ਕਰਵਾ ਰਿਹਾ। ਨਹੀਂ ਤਾਂ ਚੈਨਲ 'ਤੇ ਇੱਕ ਪਲੇਲਿਸਟ ਬਣੀ ਹੋਈ ਹੈ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਨੈਕਸਟ ਗੱਲ, ਆਪਣੀ ਵੀਡੀਓ ਡਿਸਕ੍ਰਿਪਸ਼ਨ ਵਿੱਚ ਆਪਣੇ WhatsApp group ਦਾ ਲਿੰਕ ਵੀ ਪਿਆ, ਤੁਸੀਂ ਜੁਆਇਨ ਕਰ ਲਓ। ਜੇ ਕਿਸੇ ਨੂੰ ਕੁਛ ਪੁੱਛਣਾ ਕਰਨਾ ਵੀ ਉੱਥੇ ਸਾਡੇ ਤੋਂ ਕਦੋਂ ਮਰਜ਼ੀ ਕੁਝ ਵੀ ਪੁੱਛ ਕਰ ਸਕਦੇ ਹੋ। ਜੇ ਸਾਡੇ ਤੋਂ ਤਾਂ ਅਪਡੇਟ ਤੁਹਾਨੂੰ ਵਧੀਆ ਲੱਗਦਾ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ Hazu cadre ਨਾਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.